ਗੱਲ ਕਰਾਂਗੇ ਕਿਸਾਨਾਂ ਦੀ। Khanauri Border ਤੇ ਧਰਨੇ ਤੇ ਬੈਠੇ ਇੱਕ ਹੋਰ ਕਿਸਾਨ ਦੀ ਮੌਤ ਹੋ ਗਈ ਹੈ। ਦੱਸ ਕੇ ਕਿਸਾਨ ਕਰਨੈਲ ਸਿੰਘ ਦੀ ਤਬੀਅਤ ਵਿਗੜਨ ਕਾਰਨ ਉਸ ਦੀ ਮੌਤ ਹੋ ਗਈ। ਪੰਜਾਹ ਸਾਲ ਦਾ ਸੀਗਾ ਕਿਸਾਨ ਕਰਨੈਲ ਸਿੰਘ, ਜਿਸ ਦੀ Khanauri Border ਤੇ ਮੌਤ ਹੋ ਗਈ। ਸਮਾਣਾ ਦੇ ਅਰਨੋ ਪਿੰਡ ਦਾ ਰਹਿਣ ਵਾਲਾ ਸੀਗਾ ਮ੍ਰਿਤਕ ਕਿਸਾਨ। ਜ਼ਿਕਰਯੋਗ ਹੈ ਕਿ ਤੇਰਾਂ ਫਰਵਰੀ ਤੋਂ ਕਿਸਾਨੀ ਮੋਰਚੇ 'ਚ ਸ਼ਾਮਲ ਸੀਗਾ ਕਰਨੈਲ ਸਿੰਘ ਤੇ ਇੱਕ ਹੋਰ ਕਿਸਾਨ ਦੀ ਮੌਤ ਹੋ ਗਈ ਹੈ। ਤਸਵੀਰ ਵੀ ਤੁਹਾਨੂੰ ਵਿਖਾ ਰਹੇ ਹਾਂ, ਕੁਝ ਹੀ ਦੇਰ 'ਚ ਤੁਹਾਡੀ ਟੀਵੀ ਸਕਰੀਨ ਤੇ ਆਏਗੀ। ਇਸ ਵਿਚਾਲੇ ਸਰਕਲ ਕਰਕੇ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ। ਪੰਜਾਹ ਸਾਲ ਇਹਨਾਂ ਦੀ ਉਮਰ ਸੀਗੀ ਤੇ ਸਮਾਣਾ ਦੇ ਅਰਨੋ ਪਿੰਡ ਦਾ ਰਹਿਣ ਵਾਲਾ ਸੀਗਾ ਮ੍ਰਿਤਕ ਕਿਸਾਨ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, Khanauri Border ਤੇ ਸ਼ੁਭਕਰਨ ਤੋਂ ਬਾਅਦ ਇੱਕ ਹੋਰ ਕਿਸਾਨ ਦੀ ਮੌਤ, ਜਾਨਣਾ ਚਾਹਾਂਗੇ ਕਿ ਕੁਝ ਹੋਇਆ, ਕਿੰਜ ਤਬੀਅਤ ਵਿਗੜੀ ਕਿ ਕਿਸਾਨ ਨੂੰ ਜਾਨ ਗਵਾਉਣੀ ਪਈ?
ਇਹ ਜੀ ਸਰਬਜੋਤ, ਮੈਂ ਦੱਸ ਦਿਆਂ ਕਿ ਜਿਹੜੇ ਕਰਨੈਲ ਸਿੰਘ ਕਿਸਾਨ ਨੇ ਪੰਜਾਹ ਸਾਲਾਂ, ਇਹ ਖਨੌਰੀ ਬਾਰਡਰ ਦੇ ਉੱਪਰ ਲਗਾਤਾਰ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਸੀ ਅਤੇ ਉਸ ਤੋਂ ਬਾਅਦ ਇਹਨਾਂ ਦੀ ਸਿਹਤ ਖਰਾਬ ਹੁੰਦੀ ਹੈ।
ਹੂੰ
ਸਾਹ ਲੈਣ ਦੇ ਵਿੱਚ ਇਹਨਾਂ ਨੂੰ ਜਦੋਂ ਤਕਲੀਫ ਹੋਈ ਤਾਂ ਇਹਨਾਂ ਨੂੰ ਪਿਛਲੇ ਦਿਨੀ ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਇਹਨਾਂ ਦੀ ਅੱਜ ਤੜਕਸਾਰ ਸਾਢੇ ਕੁ ਤਿੰਨ ਵਜੇ ਮੌਤ ਹੋ ਗਈ ਹੈ।
ਹੂੰ
ਫਿਲਹਾਲ ਉਹਨਾਂ ਦੀ ਜਿਹੜੀ ਡੈੱਡ ਬਾਡੀ ਹੈ ਉਸ ਨੂੰ ਮੋਰਚਰੀ ਦੇ ਵਿੱਚ ਰੱਖਿਆ ਗਿਆ ਤੇ ਕਿਸਾਨ ਜਿਹੜੇ ਨੇਗੇ ਉੱਥੇ ਪਹੁੰਚ ਰਹੇ ਨੇਗੇ ਤੇ ਮੌਤ ਦਾ ਕਾਰਨ ਇਹੀ ਦੱਸਿਆ ਜਾ ਰਿਹਾ ਹੈ ਕਿ ਉਹ ਕਈ ਦਿਨਾਂ ਤੋਂ ਬਿਮਾਰ ਸੀਗੇ, ਪਰ ਫਿਰ ਵੀ ਕਿਸਾਨੀ ਮੋਰਚੇ ਦੇ ਵਿੱਚ ਡਟੇ ਹੋਏ ਸੀ।
ਹੂੰ
ਪਰ ਜਦੋਂ ਜ਼ਿਆਦਾ ਉਹਨਾਂ ਦੀ ਹਾਲਤ ਖਰਾਬ ਹੋ ਗਈ ਤਾਂ ਉਹਨਾਂ ਨੂੰ ਸਿੱਧਾ ਖਨੌਰੀ ਤੋਂ ਰਜਿੰਦਰਾ ਹਸਪਤਾਲ ਲਿਆਂਦਾ ਗਿਆ, ਜਿੱਥੇ ਉਹਦਾ ਇਲਾਜ ਵੀ ਚੱਲਿਆ, ਪਰ ਉਹ ਬਚ ਨਹੀਂ ਸਕੇ ਤੇ ਅੱਜ ਤੜਕਸਾਰ ਉਹਨਾਂ ਦੀ ਮੌਤ ਹੋ ਗਈ ਹੈ।
ਹੂੰ
ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣੇ। ਜਿਵੇਂ ਕਿ ਮੇਰੇ ਸਹਿਯੋਗੀ ਜ਼ਿਕਰ ਕਰ ਰਹੇ ਸੀ ਕਿ ਕਈ ਦਿਨਾਂ ਤੋਂ ਇਸ ਕਿਸਾਨ ਦੀ ਤਬੀਅਤ ਖਰਾਬ ਸੀਗੀ, ਰਜਿੰਦਰਾ ਹਸਪੀਟਲ ਹਾਲਾਂਕਿ ਦਾਖਲ ਵੀ ਕਰਾਇਆ ਗਿਆ ਸੀਗਾ, ਅੱਜ ਤੜਕਸਾਰ ਉਹਨਾਂ ਦੀ ਮੌਤ ਹੋ ਗਈ।